ਲੀਡਰਾਂ ਨੇ ਸਾਰੀਆਂ ਸ਼ਰਮਾਂ ਹਯਾ ਲਾਹ ਦਿੱਤੀਆਂ ਨੇ। ਜਿੱਥੇ ਇਹਨਾਂ ਨੇ ਲੋਕਾਂ ਨੂੰ ਸੇਧਾਂ ਦੇਣੀਆਂ ਸੀ, ਉਹਨਾਂ ਨੂੰ ਸਮਾਜ ਨੂੰ ਕੋਈ ਨਾ ਕੋਈ ਰੋਡ ਮੈਪ ਦੇਣਾ ਸੀ, ਉੱਥੇ ਹੁਣ ਇਹ ਆਪਣੀਆਂ ਗੰਦੀਆਂ ਕਰਤੂਤਾਂ ਤੇ ਉਤਰ ਆਏ ਆ। ਤੁਹਾਨੂੰ ਦੱਸ ਦਿੰਦੇ ਆ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਧੜਾ ਧੜ ਅਜਿਹੀਆਂ ਚੀਜ਼ਾਂ ਦੇ ਵਿੱਚ ਫਸਦੇ ਜਾ ਰਹੇ ਆ। ਜਿਸ ਤਰੀਕੇ ਦੇ ਨਾਲ ਇਹ ਆਮ ਘਰਾਂ ਤੋਂ ਉੱਠ ਕੇ ਇਹਨਾਂ ਨੂੰ ਲੋਕਾਂ ਨੇ ਇੰਨਾ ਮਾਣ ਸਨਮਾਨ ਦਿੱਤਾ ਸੀ ਤੇ ਇੰਨੀ ਜਦੋਂ ਇਹਨਾਂ ਨੂੰ ਦੌਲਤ ਸ਼ੋਹਰਤ ਮਿਲੀ, ਉਸ ਤੋਂ ਬਾਅਦ ਇਹ ਆਪਣੇ ਹੋਸ਼ ਹਵਾਸ ਔਰ ਗਵਾ ਚੁੱਕੇ ਆ। ਤੇ ਅੱਜ ਇੱਕ ਪੰਜਾਬ ਸਰਕਾਰ ਦਾ ਤਾਕਤਵਰ ਕੈਬਨਿਟ ਮੰਤਰੀ, ਲੋਕਲ ਬਾਡੀਜ਼ ਦਾ ਮੰਤਰੀ ਰਵੀਜੋਤ, ਉਸ ਦੀ ਇੱਕ ਜਿਹੜੀ ਭੈੜੀ, ਜੇ ਆਪਾਂ ਕਹਿ ਸਕਦੇ ਹਾਂ, ਇੱਕ ਲੁੱਚੀ ਫਿਲਮ ਜਿਹੜੀ ਸਾਹਮਣੇ ਆਈ ਆ। ਵਿਕਰਮਜੀਤ ਸਿੰਘ ਮਜੀਠੀਏ ਨੇ ਇਸ ਦੀ ਜਿਹੜੀ ਪੁਸ਼ਟੀ ਕੀਤੀ ਆ। ਤੁਹਾਨੂੰ ਦੱਸ ਦਿੰਨੇ ਆ ਕਿ ਰਵੀਜੋਤ ਜਿਹੜੀ ਇੱਕ ਉਸਦੀ ਗੰਦੀ ਫਿਲਮ ਸਾਹਮਣੇ ਆਈ ਆ, ਇਸ ਤੋਂ ਪਹਿਲਾਂ ਵੀ ਕਈ ਲੀਡਰਾਂ ਦੀਆਂ ਅਜਿਹੀਆਂ ਫਿਲਮਾਂ ਸਾਹਮਣੇ ਆ ਚੁੱਕੀਆਂ ਨੇ, ਭਾਵੇਂ ਉਹ ਅਕਾਲੀ ਦਲ ਦੇ ਲੀਡਰ ਹੋਣ ਜਾਂ ਫਿਰ ਮੌਜੂਦਾ ਕਾਂਗਰਸ ਦਾ ਐਮਪੀ ਸ਼ੇਰ ਸਿੰਘ ਘੁਬਾਇਆ, ਸੁੱਚਾ ਸਿੰਘ ਲੰਗਾਹ ਜਾਂ ਫਿਰ ਪਠਾਨ ਮਾਜਰਾ, ਤੇ ਹੁਣ ਤੀਜਾ ਝਾੜੂ ਦਾ ਮੰਤਰੀ ਰਵੀਜੋਤ, ਉਸ ਦੀ ਇੱਕ ਅਜਿਹੀ ਫਿਲਮ ਆਈ ਹੈ ਜਿਸ ਨੂੰ ਤੁਸੀਂ ਵੇਖ ਨਹੀਂ ਸਕਦੇ। ਤੁਹਾਨੂੰ ਜਲਦ ਤੋਂ ਜਲਦ ਇਹ ਫਿਲਮ ਅਸੀਂ ਵਿਖਾਵਾਂਗੇ। ਉਨੀ ਦੇਰ ਤੱਕ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।